ਇਸ ਵਾਰ ਆਪਾਂ ਮੋਦੀ ਸਰਕਾਰ ਦੀਆਂ ਜਿਹੜਾ ਵਟਣੀਆਂ ਜੇ ਗਰੀਬ ਘਰ ਵਿੱਚ ਜੰਮਦੇ ਹੋ ਜਾਂ ਗਰੀਬ ਜੰਮਦੇ ਹੋ ਤੁਹਾਡਾ ਕਸੂਰ ਨਹੀਂ ਪਰ ਜੇ ਮਰਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਹੈ ਆਪਾਂ ਗਰੀਬ ਨਹੀਂ ਮਰਨਾ ਆਪਾਂ ਮਿਹਨਤ ਪੈਣੀ ਕਰਨੀ ਹੈ ਤੇ ਆਪਾਂ ਵੀ ਅਮੀਰ ਬਣਨਾ ਹੈ ਜਰਾਸਿਕ ਬਤਨੀ ਜੀ ਅਰਸ਼ ਉਮਰੀਆਣਾ ਜੀ ਚਾਨੀ ਸਾਹਿਬ ਇਥੋਂ ਦੇ ਮੇਅਰ ਐਂਡੋਰਾ ਸਾਹਿਬ ਤੇ ਹਰ ਜਿੰਨੇ ਵੀ ਦਰਜਵਰ ਦਰਜਵਰ ਸਹਿਬਾਨ ਤੇ ਮੇਰੇ ਸਾਹਮਣੇ ਬੈਠੀਏ ਮੇਰੀਆਂ ਮਾਵਾ ਭੈਣਾ ਬਜ਼ੁਰਗ ਤੇ ਨੌਜਵਾਨ ਦੋਸਤੋ ਗੱਜ ਗਿਆ ਕੋਵਾਹੇ ਗੁਰਜੀ ਕਥਾਲ ਸਾਹਿਬ ਵਾਹਿਗੁਰੂ ਜੀ ਕੀ ਬੋਲੇ ਸੋ ਜੇ ਪੰਜਾਬ ਸਰਕਾਰ ਦੇ ਕੰਮਾਂ ਬਾਰੇ ਗੱਲ ਦਸਾਂ ਤਾਂ ਲਿਸ ਬਹੁਤ ਲੰਮੀ ਐ ਬਾਕੀ ਤੁਹਾਨੂੰ ਪਤਾ ਹੀ ਐ ਇਸ ਵਾਰ ਆਪਾਂ ਮੋਦੀ ਸਰਕਾਰ ਦੀਆਂ ਜੜਾ ਪਟੜੀਆਂ ਨੇ ਪਟੋਗੇ ਨਾ ਕਿਉਂਕਿ ਜਿਹੜੀਆਂ ਸਰਕਾਰਾਂ ਧਰਮ ਜਾਤਾਂ ਦੇ ਨਾਂ ਤੇ ਲੜਾ ਕੇ ਸਾਡੇ ਭਾਈਚਾਰੇ ਨੂੰ ਖਰਾਬ ਕਰਕੇ ਭਾਈਚਾਰ ਕਿਸਾਂਜ ਤੋੜ ਕੇ ਆਪਣਾ ਲਾਹਾ ਲੈਂਦੀਆਂ ਆਪਾਂ ਹਿੰਦੁਸਤਾਨ ਚ ਉਹਨਾਂ ਦੀਆਂ ਜੜਾ ਪਟੜੀਆਂ ਕਿਉਂਕਿ ਖਾਸ ਕਰਕੇ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਜਿੱਥੇ ਸਾਨੂੰ ਸਾਝੀ ਵਾਰਤਾ ਦਾ ਪਾਠ ਪੜਾਇਆ ਜਾਂਦਾ ਹੈ ਉੱਚ ਨੀਚ ਸਾਦੀ ਗੱਲ ਕਿਤੇ ਵੀ ਨਹੀਂ ਕੀਤੀ ਜਾਂਦੀ ਔਰ ਆਪਸੀ ਭਾਈਚਾਰਕ ਸਾਥ ਜਿੰਨੀ ਪੰਜਾਬ ਦੇ ਵਿੱਚ ਹੈ ਕਿਤੇ ਵੀ ਨਹੀਂ ਹੈ ਸੋ ਆਪਾਂ ਰਲ ਮਿਲ ਕੇ ਇਸ ਵਾਰੀਗੇ ਮੋਰਚਾ ਫਤਿਹ ਕਰਨਾ ਹੈ ਬਾਕੀ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਸਾਰੀ ਗਰੀਬ ਜਨਤਾ ਹੈਗੀ ਹੈ ਆਪਾਂ ਸਾਰੇ ਗਰੀਬ ਪਰਿਵਾਰਾਂ ਚੋਂ ਆਇਆ ਮੈਂ ਵੀ ਬਹੁਤ ਗਰੀਬ ਪਰਿਵਾਰ ਚੋਂ ਆਇਆ ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਰੋਟੀ ਭਾਵੇਂ ਅਤੀ ਖਾ ਲਿਓ ਪਰ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰ ਹੈ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਕਾਬਲ ਬਣਾਓ ਜਿਹੜੀ ਗਰੀਬੀ ਹੈ ਉਹ ਕੋਈ ਸਰਕਾਰ ਨਹੀਂ ਚੱਕ ਸਕਦੀ ਨਾ ਕੋਈ ਹਜ਼ਾਰ ਰੁਪਏ ਨਾਲ ਚੱਕੀ ਜਾ ਸਕਦੀ ਹੈ ਇੱਕ ਗੱਲ ਮੈਂ ਬੜੀ ਵਧੀਆ ਖੂਬਸੂਰਤ ਪੜ੍ਹੀ ਸੀ ਕਿ ਜੇ ਤੁਸੀਂ ਜੰਮਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਨਹੀਂ ਜੇ ਗਰੀਬ ਘਰ ਵਿੱਚ ਜੰਮਦੇ ਹੋ ਜਾਂ ਗਰੀਬ ਜੰਮਦੇ ਹੋ ਤੁਹਾਡਾ ਕਸੂਰ ਨਹੀਂ ਪਰ ਜੇ ਮਰਦੇ ਗਰੀਬ ਹੋ ਤਾਂ ਤੁਹਾਡਾ ਕਸੂਰ ਹੈ ਆਪਾਂ ਗਰੀਬ ਨਹੀਂ ਮਰਨਾ ਆਪਾਂ ਮਿਹਨਤ ਕਰਨੀ ਹੈ ਤੇ ਆਪਾਂ ਵੀ ਅਮੀਰ ਬਣਨਾ ਸੋ ਅਮੀਰ ਤਾਂ ਹੀ ਬਣੇ ਜਾਂਦਾ ਜੇ ਬੰਦਾ ਦਿਨ ਰਾਤ ਮਿਹਨਤ ਕਰਦਾ ਹੈ ਔਰ ਇਮਾਨਦਾਰੀ ਨਾਲ ਕਰਦਾ ਹੈ ਸਿੱਦਕਤ ਨਾਲ ਕਰਦਾ ਹੈ ਤੇ ਜਿਹੜਾ ਬੰਦਾ ਇਮਾਨਦਾਰੀ ਤੇ ਦ੍ਰਿੜਤਾ ਦੇ ਨਾਲ ਕੋਈ ਵੀ ਕੰਮ ਕਰਦਾ ਹੈ ਪ੍ਰਮਾਤਮਾ ਉਹ ਤੋਂ ਕੋਈ ਚੀਜ਼ ਲੁਕੋ ਕੇ ਨਹੀਂ ਰੱਖਦਾ ਜਿਹੜਾ ਵੀ ਟੀਚੇ ਮਿੱਤ ਲਿਆ ਉੱਥੇ ਪਹੁੰਚਾ ਕੇ ਹੰਦਾ ਪ੍ਰਮਾਤਮਾ ਸੋ ਆਪਾਂ ਸਾਰਿਆਂ ਨੇ ਚੰਗੇ ਟੀਚੇ ਮਿੱਤਣੇ ਹੈ ਇਮਾਨਦਾਰੀ ਰੱਖਣੀ ਹੈ ਔਰ ਪੂਰੀ ਮਿਹਨਤ ਕਰਨੀ ਹੈ ਤੇ ਹੁਣ ਤਾਂ